ਜਥੇਬੰਦੀਆਂ ਦੀ ਸਾਂਝੇ ਤੌਰ ਤੇ ਐਡਮਿਨਿਸਟ੍ਰੇਸ਼ਨ ਨਾਲ ਜੋ ਗੱਲ ਹੋਈ ਆ, ਇੱਕ ਤਾਂ ਇਸ ਕੇਸ ਦੇ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਆ ਬਾਰਾਂ ਨੰਬਰ ਦੋ ਹਜ਼ਾਰ ਚੌਵੀ ਦੇ ਇਸੇ ਥਾਣਾ ਸਿਟੀ ਦੇ ਵਿੱਚ ਤਿੰਨ ਸੌ ਚਾਰ ਤੇ ਦੋ ਸੌ ਪਚਾਨਵੇਂ ਏ ਦੇ ਅੰਡਰ। ਸੋ ਪੁਲਿਸ ਨੇ ਪਹਿਲੇ ਹੀ ਇਨੀਸ਼ੀਅਲ ਇਨਕੁਆਇਰੀ ਦੇ ਵਿੱਚ ਇਹ ਗੱਲ ਮੰਨ ਲਈ ਹੈ ਕਿ ਜਿਹੜਾ ਬੰਦਾ ਸੀ ਉਹ ਬੇਅਦਬੀ ਕਰਨ ਦੀ ਨੀਅਤ ਨਾਲ ਆਇਆ ਸੀ, ਇਸ ਕਰਕੇ ਉੱਤੇ ਦੋ ਸੌ ਪਚਾਨਵੇਂ ਇਹ ਲੱਗੀ ਆ ਔਰ ਐਕਸੀਡੈਂਟਲ ਡੈਥ ਕਰਕੇ ਜਿਹੜਾ ਇਹ ਸੈਲਫ ਡਿਫੈਂਸ ਦੇ ਵਿੱਚ ਮਰਡਰ ਹੋਇਆ, ਇਹ ਤਿੰਨ ਸੌ ਚਾਰ ਉਹ ਸੈਕਸ਼ਨ 'ਚ ਲੱਗ ਗਿਆ। ਉਹਦੇ ਨਾਲ ਜਿਹੜੀ ਸਾਡੀ ਵੱਡੀ ਡਿਮਾਂਡ ਸੀ ਕਿ ਦਰਬਾਰ ਸਾਹਿਬ ਦੀ ਘਟਨਾ ਵਾਂਗ ਤੇ ਕਪੂਰਥਲੇ ਦੀ ਘਟਨਾ ਵਾਂਗ ਇਸ ਬੰਦੇ ਦੀ ਕੋਈ ਆਇਡੈਂਟੀਟੀ ਨਹੀਂ, ਇਹ ਬੰਦੇ ਕਿੱਥੋਂ ਆਉਂਦੇ ਨੇ ਔਰ ਇਹਨਾਂ ਨੂੰ ਗੁਰਦੁਆਰਿਆਂ ਦਾ ਰਾਹ ਪਤਾ ਲੱਗਦਾ, ਇਹਨਾਂ ਦਾ ਆਧਾਰ ਕਾਰਡ ਤੱਕ ਦਾ ਡਾਟਾ ਜਿਹੜਾ ਆ ਉਹ ਡਿਲੀਟ ਹੁੰਦਾ। ਜਿਹੜੀ ਦਰਬਾਰ ਸਾਹਿਬ beadbi ਹੋਈ ਸੀਗੀ, ਉਹਦੇ ਵਿੱਚ ਇੱਕ ਸਿੱਟ ਬਣਾਈ ਸੀ ਉਦੋਂ ਦੇ ਹੋਮ ਮਿਨਿਸਟਰ ਨੇ, ਜਿਹਨੇ ਕਿ ਪੰਤਾਲੀ ਦਿਨਾਂ ਦੇ ਵਿੱਚ ਵੀ ਦੱਸਣਾ ਸੀ ਵੀ ਜਿਹਨੇ ਦਰਬਾਰ ਸਾਹਿਬ ਆ ਕੇ beadbi ਕੀਤੀ ਉਹ ਬੰਦਾ ਕੌਣ ਸੀ। ਅੱਜ ਤੱਕ ਉਸ ਬੰਦੇ ਦਾ ਉਹ ਸਿੱਟ ਨਾਮ ਤੱਕ ਨਹੀਂ ਪਤਾ ਕਰ ਪਾਈ, ਇਨਵੈਸਟੀਗੇਸ਼ਨ ਦਾ ਬਹੁਤ ਦੂਰ ਦੀ ਗੱਲ। ਸੋ ਸਾਨੂੰ ਖਦਸ਼ਾ ਇਸ ਕੇਸ ਦੇ ਵਿੱਚ ਵੀ ਇਦਾਂ ਹੋ ਸਕਦਾ, ਕਿਉਂਕਿ ਅਸੀਂ ਐਡਮਿਨਿਸਟ੍ਰੇਸ਼ਨ ਕੋਲੋਂ ਪੁੱਛਿਆ ਸੀ ਵੀ ਤੁਹਾਡਾ ਮਿਨੀਮਮ ਟਾਈਮ ਕੀ ਆ ਜਦੋਂ ਤੁਸੀਂ ਸਾਨੂੰ ਇਹ ਦੱਸੋਗੇ ਕਿ ਇਹ ਬੰਦਾ ਕੌਣ ਸੀ, ਇਹਨੂੰ ਕਿਹਨੇ ਭੇਜਿਆ। ਇਹ ਕੋਈ ਕੋਇਨਸੀਡੈਂਸ ਨਹੀਂ ਹੈਗਾ, ਇਹ ਕਨਸਪੀਰੇਸੀ ਹੈ।
ਦੇਵ ਜੀ, ਬਾਰ-ਬਾਰ ਇਸ ਤਰ੍ਹਾਂ ਦੀਆਂ ਹਰਕਤਾਂ ਹੋ ਰਹੀਆਂ, ਬੇਅਦਬੀ ਦੇ ਮਾਮਲੇ ਆ ਰਹੇ ਆ। ਜੇ ਇਸ ਮਾਮਲੇ ਦੇ ਵਿੱਚ ਵੀ ਉਸ ਬੰਦੇ ਦੀ ਸ਼ਨਾਖਤ ਨਹੀਂ ਹੁੰਦੀ, ਤੁਸੀਂ
ਇਹ ਸੱਤ ਦਿਨ ਦਾ ਟਾਈਮ ਪ੍ਰਸ਼ਾਸਨ ਨੇ ਮੰਗ ਕੇ ਲਿਆ ਜੀ, ਅਸੀਂ ਨਹੀਂ ਦਿੱਤਾ।
ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਸੱਤ ਦਿਨ ਬਾਅਦ ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਕਮੇਟੀ ਸਾਡੇ ਨਾਲ ਲਗਾਤਾਰ ਰਾਬਤਾ ਰੱਖੇ। ਸੱਤ ਦਿਨ ਬਾਅਦ ਪ੍ਰਸ਼ਾਸਨ ਦਾ ਇੱਕ ਹਫ਼ਤੇ ਦੀ ਇਨਵੈਸਟੀਗੇਸ਼ਨ ਰਿਪੋਰਟ ਦੇਖੀ ਜਾਊਗੀ ਵੀ ਉਹਨਾਂ ਨੇ ਕੀਤਾ ਕੀ, ਜੇ ਨਹੀਂ ਤਾਂ ਅਗਲੀ ਸਾਰੀਆਂ ਜਥੇਬੰਦੀਆਂ ਰਲ ਕੇ ਅਗਲਾ ਫੈਸਲਾ ਲੈ ਕੇ ਫਿਰ ਇਹਨੂੰ ਇਹੋ ਜਿਹਾ ਐਜੀਟੇਸ਼ਨ ਦਿਆਂਗੇ ਇਸ ਫਗਵਾੜੇ ਨੂੰ ਵੀ ਦੁਆਬੇ 'ਚ ਕਿਤੇ ਛੇਤੀ ਕਿਤੇ ਕੋਈ ਜਥੇ ਜਿਹੜੀ ਕੋਈ ਪੁਲਿਸ ਹੈ ਇਹਦੀ ਕੋਈ ਨੈਗਲੀਜੈਂਸੀ ਨਾ ਵਰਤੇ beadbi ਦੇ ਕੇਸ ਦੇ ਵਿੱਚ।
ਕਿਉਂਕਿ ਸੁਖਦੇਵ ਜੀ ਸੁਖਦੇਵ ਜੀ ਪਹਿਲਾਂ ਦੋ ਵਾਰੀ ਪਹਿਲਾਂ ਵੀ ਬੇਅਦਬੀ ਹੋ ਚੁੱਕੀ ਹੈ ਤੇ ਉਦੋਂ ਵੀ ਆਪਾਂ ਮੀਟਿੰਗਾਂ ਕੀਤੀਆਂ ਸੀਗੀਆਂ, ਪਰ ਉਹਦੇ ਵਿੱਚ ਵੀ ਕੋਈ ਸਾਹਮਣੇ ਆਇਆ ਜੀ?
ਜੀ ਦੇਖੋ, ਜਦੋਂ ਸੜਕਾਂ ਤੇ ਗੁਟਕਾ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਦੋ ਵਾਰ ਹੋਈ ਫਗਵਾੜੇ ਦੇ ਵਿੱਚ, ਤੇ ਪੁਲਿਸ ਉਹਦਾ ਕੋਈ ਪਤਾ ਨਹੀਂ ਕਰ ਪਾਈ, ਜਦ ਕਿ ਉਹ ਏਰੀਆ ਸਰਵੇਲੀਅੰਸ ਦੇ ਵਿੱਚ ਸੀਗਾ। ਫਗਵਾੜੇ ਦੀ ਕਾਰਪੋਰੇਸ਼ਨ ਨੇ, ਐਡਮਿਨਿਸਟ੍ਰੇਸ਼ਨ ਨੇ ਥਾਂ ਥਾਂ ਤੇ ਕੈਮਰੇ ਲਾਏ ਹੋਏ ਆ, ਉਹਦੇ ਬਾਵਜੂਦ ਉਹ ਦੋਸ਼ੀ ਨਹੀਂ ਫੜਿਆ ਗਿਆ। ਇਸੇ ਕਰਕੇ ਜਦੋਂ ਸੜਕ ਕੰਢੇ ਉਜਾੜ ਦੇ ਵਿੱਚ ਬੇਅਦਬੀ ਹੋਈ, ਦੋਸ਼ੀ ਫੜਿਆ ਨਹੀਂ ਗਿਆ, ਉਹਦੀ ਸ਼ਹਿ ਤੇ ਅੱਜ ਇਹ ਗੁਰਦੁਆਰਾ ਦੇ ਅੰਦਰ ਤੱਕ ਵੜਾ ਹੈ। ਸੋ ਇਹ ਇੱਕ ਸੇਵਾਦਾਰ ਦੀ ਅਕਲਮੰਦੀ ਕਹਿ ਲਓ, ਇਹ ਕੋਇਨਸੀਡੈਂਸ ਕਹਿ ਲਓ ਵੀ ਉਹਨੂੰ ਪਤਾ ਲੱਗ ਗਿਆ ਕਿ ਬਾਥਰੂਮ ਦੇ ਅੰਦਰ ਕੋਈ ਲੁਕਿਆ ਹੋਇਆ।
ਇੱਕ ਤਾਂ ਥਾਣੇ ਦੇ ਬਿਲਕੁਲ ਨੇੜੇ ਹੋਈ ਹੈ।
ਅਦਰਵਾਈਜ਼ ਇਹ ਸਾਰਾ ਕਾਂਡ ਬੇਅਦਬੀ ਹੋਣ ਤੋਂ ਬਾਅਦ ਇਹ ਸਾਰਾ ਕੁਝ ਹੋਣਾ ਸੀ। ਸੋ ਇਹ ਸਾਡੇ ਲਈ ਬੜੀ ਨਮੋਸ਼ੀ ਦੀ ਗੱਲ ਹੋਈ ਹੈ।
ਸੁਖਦੇਵ ਜੀ, ਇਹ ਸ- ਇਹ ਸੁਖਦੇਵ ਸਿੰਘ, ਇਹ ਇਹ ਸਾਹਮਣੇ ਆਇਆ ਕੁਛ ਵੀ ਬੰਦਾ ਐਂਟਰੀ ਕਦੋਂ ਕੀਤੀ ਇਹਨੇ ਗੇ- ਕੋਈ ਕੈਮਰੇ?
ਇਹ ਤਕਰੀਬਨ ਦਸ ਵੱਜ ਕੇ ਦਸ ਮਿੰਟ ਤੇ gurdwara sahib ਐਂਟਰ ਕਰਦਾ ਔਰ ਇੱਕ ਵੱਜ ਕੇ ਕੁਛ ਮਿੰਟ ਤੇ ਬਾਥਰੂਮ ਦੇ ਅੰਦਰੋਂ ਜਦੋਂ ਸੇਵਾਦਾਰ ਉੱਥੇ ਜਾਂਦੇ ਤਾਂ ਉਦੋਂ ਟਰੇਸ ਹੁੰਦਾ ਵੀ ਅੰਦਰ ਕੋਈ ਲੁਕਿਆ ਹੋਇਆ।
ਇਕੱਲਾ ਹੀ ਸੀਗਾ ਜੀ, ਇਕੱਲਾ ਹੀ
ਕੀ ਲੱਗਦਾ ਇੰਨਾ ਚਿਰ ਬਾਥਰੂਮ
ਇਹ
ਸੀਗਾ ਇਹ?
'ਚ ਰਿਹਾ ਇਹ?
ਇਕੱਲਾ ਸੀਗਾ।
ਇੰਨਾ ਚਿਰ ਬਾਥਰੂਮ 'ਚ ਰਿਹਾ ਲੱਗਦਾ?
ਇਹਦੇ ਇਹਦੇ ਕੋਲੋਂ ਸਿਰਫ ਇੱਕ ਮੋਬਾਈਲ ਨੰਬਰ ਜਿਹੜਾ ਉਹ ਮਿਲਿਆ, ਕੋਈ ਆਧਾਰ ਕਾਰਡ ਨਹੀਂ, ਕੋਈ ਡਾਕੂਮੈਂਟ ਨਹੀਂ, ਕੋਈ ਫਾਲਤੂ ਕੱਪੜਾ ਨਹੀਂ, ਕੋਈ ਬੈਗ ਨਹੀਂ। ਸੋ ਇਹ ਬਾਰ-ਬਾਰ ਆਪਣੀਆਂ ਸਟੇਟਮੈਂਟਸ ਬਦਲ ਰਿਹਾ, ਪਰ ਇੱਕ ਕਨਫੈਸ਼ਨਲ ਸਟੇਟਮੈਂਟ ਜਿਹੜੀ ਮੀਡੀਆ ਨੂੰ ਜੇ ਤੁਸੀਂ ਕਹੋ ਅਸੀਂ ਦੇ ਵੀ ਦਿਆਂਗੇ, ਅਦਰਵਾਈਜ਼ ਉਹ ਆ ਵੀ ਚੁੱਕੀ ਮੀਡੀਆ 'ਚ, ਜਿੱਥੇ ਮੰਨ ਰਿਹਾ ਕਿ ਮੈਨੂੰ ਕਿਸੇ ਦੁਸਾਂਝਾਂ ਦੇ ਕਿਸੇ ਵਿਅਕਤੀ ਨੇ, ਕਿਉਂਕਿ ਅਸੀਂ ਨਾਂ ਨਹੀਂ ਲੈਂਦੇ ਵੀ ਉਹ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ, ਵੀ ਮੈਨੂੰ ਕੁਝ ਪੈਸਿਆਂ ਦਾ ਲਾਲਚ ਦੇ ਕੇ ਇੱਥੇ ਭੇਜਿਆ ਗਿਆ ਸੀ ਔਰ ਮੈਨੂੰ ਕਿਹਾ ਗਿਆ ਸੀ ਉੱਥੇ ਜਾ ਕੇ ਉਥਲ-ਪੁਥਲ ਮਚਾਓ, ਉਥਲ ਪੁਥਲ ਦਾ ਮਤਲਬ ਆ ਵੀ ਥੱਲੇ ਕਿਉਂਕਿ ਅਖੰਡ ਪਾਠ ਸਾਹਿਬ ਚੱਲ ਰਿਹਾ ਔਰ ਇਹ ਥੱਲੜੇ ਬਾਥਰੂਮ ਦੇ ਵਿੱਚ ਲੁਕਿਆ ਦਾ ਮਤਲਬ ਵੀ ਥੱਲੇ ਉੱਥੇ ਜਾ ਕੇ ਇਹਨੇ ਉੱਥੇ ਕੋਈ ਹਿਲਜੁਲ ਕਰਨੀ ਸੀ।
ਮੋਬਾਈਲ ਸੀਗਾ ਇਹਦੇ ਕੋਲ ਆਪਣਾ?
ਔਰ ਉਸ ਤੋਂ ਬਾਅਦ ਜਿਹੜਾ ਹੈਗਾ ਵੀ ਇਹ ਵੀ ਗੱਲ ਉਹ ਕਿਹਾ ਵੀ ਜਿਹਨੇ ਮੈਨੂੰ ਭੇਜਿਆ ਉਹਨੇ ਮੈਨੂੰ ਇਹ ਗੱਲ ਕਹੀ ਆ ਵੀ ਤੂੰ ਜੋ ਵੀ ਕਰਨਾ ਆਪਣੇ ਰਿਸਕ ਤੇ ਕਰਨਾ, ਪਰ ਉਹ ਆਪਣਾ ਨਾਂ ਵੀ ਦੱਸ ਗਿਆ ਔਰ ਭੇਜਣ ਵਾਲੇ ਦਾ ਨੰਬਰ ਵੀ ਦੇ ਗਿਆ, ਜਿਹੜੇ ਨੰਬਰ ਪ੍ਰਸ਼ਾਸਨ ਨੂੰ ਦੇ ਦਿੱਤੇ ਗਏ ਆ ਤੇ ਉਹ ਅੱਗੋਂ ਇਨਵੈਸਟੀਗੇਸ਼ਨ ਕਰਕੇ ਪ੍ਰਸ਼ਾਸਨ ਦੇ ਹਿਸਾਬ ਨਾਲ ਉਹ ਨੰਬਰ ਸੋਨੀਪਤ ਦਾ ਉਹਨਾਂ ਨੇ ਐਫ ਆਈ ਆਰ 'ਚ ਮੈਂਸ਼ਨ ਕੀਤਾ। ਅਗਲੀ ਇਨਵੈਸਟੀਗੇਸ਼ਨ ਲਈ ਅਸੀਂ ਸੱਤ ਦਿਨ ਵੇਟ ਕਰਾਂਗੇ।
ਪੰਜਾਬੀ ਲੱਗ ਰਿਹਾ ਜੀ ਇਹ ਕਿ ਪ੍ਰਵਾਸੀ ਲੱਗ ਰਿਹਾ ਜੀ ਇਹ ਜਿਹੜਾ ਅ, ਆਇਆ ਸੀਗਾ?
ਠੀਕ ਹੈ, thank you sir.
ਨਹੀਂ, ਇਹਦੀ ਜਿਹੜੀ ਵੀਡੀਓ ਹੈ, ਕਨਫੈਸ਼ਨ ਦੀ ਵੀਡੀਓ ਆ, ਉਹਦੇ 'ਚ ਪੰਜਾਬੀ 'ਚ ਗੱਲ ਕਰ ਰਿਹਾ।
ਆਪਣਾ ਨਾਮ ਦੱਸ ਰਿਹਾ ਕੋਈ?
ਸੋ ਹਾਂਜੀ, ਨਹੀਂ, ਇਹਨੇ ਕੋਈ ਨਾਂ ਨਹੀਂ ਦੱਸਿਆ ਆਪਣਾ।
ਇਹ ਕਲੀਅਰ ਹੋਇਆ ਕਿੱਥੇ ਦਾ ਰਹਿਣ ਵਾਲਾ ਸੀ ਇਹ?
ਨਹੀਂ, ਉਹ ਆਪਣੇ ਕਿਉਂਕਿ ਉਹਨੇ ਆਪਣੀ ਆਇਡੈਂਟੀਟੀ ਬਾਰ-ਬਾਰ ਚੇਂਜ ਕੀਤੀ। ਪਹਿਲਾਂ ਉਹ ਕਹਿ ਰਿਹਾ ਸੀ ਮੈਂ ਫਗਵਾੜੇ ਦਾ ਰਹਿਣ ਵਾਲਾ, ਮੇਲੀ ਗੇਟ ਦਾ, ਫਿਰ ਉਹਨੇ ਆਪਣਾ ਐਡਰੈਸ ਦੁਸਾਂਝਾ ਦਾ ਦੱਸਿਆ, ਪਰ ਜਿਹੜੇ ਨੰਬਰ ਉਹਨੇ ਦਿੱਤੇ ਉਹ ਹਰਿਆਣੇ ਦੇ ਨੇ।
ਠੀਕ ਹੈ।
Thank you.